ਜਿਹਨੇ ਤੋਂ ਵੱਧ ਵੱਧ ਟਰੈਕਟਰ ਆ, ਜਿੰਨੇ ਏਸੀ ਆ, ਜਿਹੜਾ ਵੀ ਸਿਲੰਡਰ ਆ, ਜਿੰਨਾ ਵੀ ਸਮਾਨ ਤੇਰਾ ਹੈਗਾ, ਤੂੰ ਇਸ ਨੂੰ ਲੁੱਟ ਕੇ ਲੈ ਜਾ। ਔਰ ਮੈਂ ਤੁਹਾਨੂੰ ਦੱਸ ਦੇਣਾ, ਇਹ ਕੋਈ ਸਰਕਾਰ ਨਹੀਂ, ਇਹ ਲੋਟੂਆਂ ਦਾ ਟੋਲਾ। ਆਪਾਂ ਇਹਨਾਂ ਨੂੰ ਰਲ ਮਿਲ ਕੇ ਸਾਰੇ ਕਿਸਾਨ ਭਰਾਵੋ, ਔਰ ਮੈਂ ਇੱਕ ਗੱਲ ਦੱਸ ਦੇਣਾ, ਅੱਜ ਜਿਹੜੇ ਦੁਕਾਨਦਾਰ ਆ, ਜਿਹੜੇ ਆਪਣੇ ਆਪ ਨੂੰ ਦੁਕਾਨਦਾਰ ਕਹਿੰਦੇ ਆ, ਪਰ ਇਹ ਮੋਲ ਲਿਆ ਰਹੇ ਆ, ਮੋਲ ਲਿਆ ਕੇ ਦੁਕਾਨਦਾਰਾਂ ਨੂੰ ਵੀ ਖਤਮ ਕਰਨਾ ਚਾਹੁੰਦੇ ਆ। ਇਹ ਹਰ ਇੱਕ ਦਾ ਨੁਕਸਾਨ ਕਰਨਗੇ। ਇਸ ਲਈ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਹੋ ਕੇ ਇਹ ਸਰਕਾਰ ਦਾ ਜਿਹੜਾ ਵਾ ਪੁਤਲਾ ਫੂਕਿਆ, ਔਰ ਪੁਤਲਾ ਫੂਕ ਕੇ ਇਹ ਸਰਕਾਰ ਨੂੰ ਆਪਾਂ ਚੱਲਦਾ ਵੀ ਕਰਨਾ। ਉਹ ਇਹ ਸਰਕਾਰ ਦੇ ਕਾਨ ਦੇ ਜਿਹੜੀ ਇਹ ਲਾਇਕ ਨਹੀਂ ਗੀ, ਇਹਨੂੰ ਆਪਾਂ ਤਗੜੇ ਹੋ ਕੇ ਲੜਾਈ ਲੜਨੀ ਆ। ਔਰ ਭਗਵੰਤ ਮਾਨ ਨੂੰ ਦੱਸ ਦੇਣਾ ਕਿ ਕਿਸਾਨ ਜਥੇਬੰਦੀਆਂ ਤੇਤੋਂ ਡਰਨ ਵਾਲੀਆਂ ਨਹੀਂ। ਸਾਡੇ ਪਟਿਆਲੇ ਦੇ ਵਿੱਚ ਸਰਦਾਰ ਮਨਜੀਤ ਸਿੰਘ ਰਾਏ, ਸਰਦਾਰ ਸਵਰਨ ਸਿੰਘ ਜੀ ਪੰਧੇਰ, ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਤੇ ਹੋਰ ਆਗੂ ਸਾਰੇ ਇਹਨਾਂ ਜੇਲ੍ਹਾਂ ਵਿੱਚ ਡੱਕੇ ਆ। ਜਿੰਨਾ ਚਿਰ ਤੱਕ ਇਹ ਰਿਹਾਅ ਨਹੀਂ ਕਰਾਉਂਦੇ, ਸਾਡੀਆਂ ਮੰਗਾਂ ਨਹੀਂ ਮੰਨਦੀ ਸੈਂਟਰ ਸਰਕਾਰ, ਓਨਾ ਚਿਰ ਤੱਕ ਜਿਹੜਾ ਇਹ ਸੰਘਰਸ਼ ਜਿਹੜਾ ਇਹ ਜਾਰੀ ਰਹੂਗਾ। ਔਰ ਅਸੀਂ ਹਰ ਤਰੀਕੇ ਨਾਲ ਭਗਵੰਤ ਮਾਨ ਦਾ ਡਟ ਕੇ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਬੇਨਤੀ ਕਰ ਦੇਣੀ ਆ, ਜਿੱਦਾਂ ਆਪਾਂ ਜੁੜੇ ਆ, ਇਹਦੇ ਪੁਤਲਾ ਫੂਕ ਕੇ ਉਸ ਤੋਂ ਬਾਅਦ ਆਪਾਂ ਇੱਕ ਮੰਗ ਪੱਤਰ ਜਿਹੜਾ ਤਹਿਸੀਲਦਾਰ ਨੂੰ ਦੇਣਾ, ਆਪਾਂ ਏਦਾਂ ਹੀ ਤਹਿਸੀਲੇ ਜਾਣਾ ਔਰ ਮੰਗ ਪੱਤਰ ਦੇ ਕੇ ਆਪਾਂ ਗਵਰਨਰ ਨੂੰ ਭੇਜਣਾ ਹੈ ਮੰਗ ਪੱਤਰ। ਇਸ ਲਈ ਸਾਰੇ ਸਾਥੀਓ ਇਸੇ ਤਰੀਕੇ ਨਾਲ ਤਹਿਸੀਲਦਾਰ ਜਾ ਕੇ ਆਪਾਂ ਮੰਗ ਪੱਤਰ ਦੇਣਾ, ਉਸ ਤੋਂ ਬਾਅਦ ਫਿਲੌਰ ਨੂੰ ਆਪਾਂ ਰਵਾਨਾ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਦੁਕਾਨਦਾਰ ਵੀਰੋ ਤੇ ਕਿਸਾਨੋ, ਮੁਲਾਜ਼ਮੋ ਤੇ ਵਿਦਿਆਰਥੀਓ, ਦੇਖੋ ਸਾਡਾ ਭਵਿੱਖ ਜਿਹੜਾ ਨਾ ਰੁਲ ਗਿਆ ਆ। ਆਨਲਾਈਨ ਜਿਹੜੀ ਸ਼ਾਪਿੰਗ ਹੋਣ ਡਈ ਆ ਨਾ, ਤੁਹਾਡੇ ਘਰਾਂ ਦੇ ਵਿੱਚ ਸਮਾਨ ਪਹੁੰਚਣ ਡਿਆ, ਇਹਦੇ ਨਾਲ ਦੁਕਾਨਦਾਰੀ ਬਿਲਕੁਲ ਰੁਲ ਗਈ ਆ। ਜਦੋਂ ਜਿਹਨੂੰ ਘਰ ਬੈਠੇ ਹੀ 500 ਵਾਲੀ ਚੀਜ਼ 450 ਦੀ ਮਿਲ ਗਈ, ਉਹ ਸ਼ਹਿਰ ਕੀ ਲੈਣ ਆਊਗਾ? ਤੇ ਵੱਡੇ ਵੱਡੇ ਮਾਲ ਖੁੱਲ ਗਏ ਆ, ਆਹ ਦੁਕਾਨਾਂ ਨੂੰ ਤਾਲੇ ਲਵਾ ਦੇਣੇ ਇਹਨਾਂ ਨੇ।
ਕਿਉਂਕਿ ਸਾਰੀਆਂ ਹੀ ਸਰਕਾਰਾਂ ਨੂੰ ਫੰਡ ਮਿਲਦੇ, ਜਿਹੜਾ ਕੋਈ 50,000 ਲੱਖ, 2 ਲੱਖ, 4 ਲੱਖ ਕਰੋੜ ਦਿੰਦਾ, ਸਰਕਾਰ ਨੇ ਉਹਦੇ ਹੀ ਗੁਣ ਗਾਉਣੇ ਆ। ਤੁਹਾਡੀਆਂ ਵੋਟਾਂ ਤੇ ਫ੍ਰੀ ਚ ਲੈਣੀਆਂ, ਤੁਹਾਨੂੰ ਬੋਤਲ ਬਾਤਲ ਦੇ ਕੇ ਦਾਰੂ ਦੀ, ਤੇ ਤੁਹਾਡੀਆਂ ਦੁਕਾਨਾਂ ਵੀ ਰੋਲਣੀਆਂ ਆ, ਤੁਹਾਡੇ ਬਿਜ਼ਨਸ ਵੀ ਰੋਲਣੇ ਆ। ਤੇ ਸਾਡੇ ਵਿਦਿਆਰਥੀ ਮੈਨੂੰ ਦੱਸੋ ਕਿੰਨੇ ਕੁ ਵਧੀਆ ਸਕੂਲ ਸਾਡੇ ਕਾਲਜ ਹੋ ਗਏ ਆ ਹਿੰਦੁਸਤਾਨ ਦੇ ਵਿੱਚ। ਸਾਡੀ ਤੇ ਪੰਜਾਬ ਦੀ ਇਹਨਾਂ ਨੇ ਐਜੂਕੇਸ਼ਨ ਰੋਲ ਕੇ ਰੱਖ ਦਿੱਤੀ ਆ। ਆਹ ਫ੍ਰੀ ਕਣਕ, ਆਹ ਫ੍ਰੀ ਸਿਲੰਡਰ ਦੇਣੇ ਆ, ਆਹ ਫ੍ਰੀ ਮੋਟਰਾਂ ਚਲਾਉਣੀਆਂ। ਉਹ ਭਲਿਓ ਲੋਕੋ, ਇਹਨਾਂ ਲੋਕਾਂ ਬਿਮਾਰਾਂ ਨੂੰ ਦਵਾਈ ਦੇ ਦਿਓ ਤੇ ਜਿਹੜੀ ਐਜੂਕੇਸ਼ਨ ਦੇ ਦਿਓ, ਸਾਡੇ ਬੱਚੇ ਵੀ ਕਿਤੇ ਜਾ ਕੇ ਸਟੈਂਡ ਕਰ ਲੈਣਗੇ। ਤੇ ਤੁਸੀਂ ਇੱਥੇ ਵੀ ਲੇਬਰ ਕਰਨੀ ਆ ਤੇ ਬਾਹਰ ਵੀ ਲੇਬਰ ਕਰਨੀ ਆ। ਤੇ ਮੇਰੇ ਉਹ ਵੀਰੋ ਡੱਬੇ ਤੁਹਾਡੇ ਹੱਥਾਂ 'ਚ ਵੀ ਆਣੇ ਆ ਦੁਕਾਨਾਂ ਵਾਲੇ ਆ। ਇਸ ਕਰਕੇ ਇਹਨਾਂ ਕੰਜਰਾਂ ਦਾ ਵਿਰੋਧ ਕਰਨਾ ਪੈਣਾ, ਆਪਾਂ ਨੂੰ ਰੋਣਾ ਪੈਣਾ। ਜੇ ਰੋਵਾਂਗੇ, ਰੋਇਆ ਹੀ ਮਾਂ ਦੁੱਧ ਦਿੰਦੀ ਆ। ਕਿੰਨੀਆਂ ਕੁ ਭਰਤੀਆਂ ਸਾਡੇ ਹੋਈਆਂ ਬਈ, ਮੁਲਾਜ਼ਮ ਕਿਹੜੇ ਕਿਹੜੇ ਮਹਿਕਮੇ 'ਚ ਹੋਏ ਆ ਦੱਸੋ ਮੈਨੂੰ। FCI ਖਾਲੀ ਪਈ ਆ, ਸਕੂਲ ਖਾਲੀ ਪਏ ਆ, ਕੋਈ ਤੁਹਾਡਾ ਫੂਡ ਸਪਲਾਈ ਦੇ ਮਹਿਕਮੇ ਕੋਈ ਮੁਲਾਜ਼ਮ ਨਹੀਂ, ਵੇਅਰ ਹਾਊਸ 'ਚ ਕੋਈ ਮੁਲਾਜ਼ਮ ਨਹੀਂ। ਦੱਸੋ ਕਿਹੜੇ ਜਿਹੜਾ ਹੈਗਾ ਮਹਿਕਮਾ ਉਹਦੇ 'ਚ ਮੁਲਾਜ਼ਮ ਹੈਗਾ, ਕਿੰਨੀਆਂ ਕੁ ਭਰਤੀਆਂ ਹੋਈਆਂ? ਇਹ ਕਿਹਨਾਂ ਦੀ ਮਜਬੂਰੀ ਆ? ਜਿਹੜੇ ਥਾਣੇ 'ਚ 25 ਪਿੰਡ ਆ, ਉੱਥੇ 20 ਸਿਪਾਹੀ ਆ, ਪੰਜ ਚਾਰ ਵਿਚਾਰੇ ਜਾਂਦੇ ਆ ਪੁਲਿਸ ਵਾਲੇ, ਉਹਨਾਂ ਨੇ ਕੋਰਟ 'ਚ ਜਾ ਕੇ ਕੇਸ ਭੁਗਤਣੇ ਆ। ਉਹ ਕਈਆਂ ਨੇ ਇਨਕੁਆਰੀਆਂ ਕਰਨੀਆਂ ਵਾ, ਇੱਕ ਪਿੰਡ ਨੂੰ ਇੱਕ ਪੁਲਿਸ ਵਾਲਾ ਨਹੀਂ ਆਉਂਦਾ। ਕੀ ਵਿਚਾਰੇ ਇਹ ਲਾਈਨ ਆਰਡਰ ਕਰ ਲੈਣਗੇ? ਕਿਹੜੀਆਂ ਇਹ ਚੋਰੀਆਂ ਡਕੈਤੀਆਂ ਫੜ ਲੈਣਗੇ? ਇਹਨਾਂ ਨੂੰ ਨਾ ਰਾਤ ਸੌਣ ਦੇ ਨਾ ਦਿਨੇ ਸੌਣ ਦੇ। ਕਿਹੜੇ ਮਹਿਕਮੇ ਦੇ ਵਿੱਚ ਇਹਨਾਂ ਭਰਤੀ ਕੀਤੀ ਆ? ਤੇ ਵੱਡੀਆਂ ਵੱਡੀਆਂ ਗੱਪਾਂ ਮਾਰੀ ਜਾਂਦੇ ਆ, ਤੇ ਜਿਹੜੇ ਵੱਡੇ ਵੱਡੇ ਕੋਆਪਰੇਟ ਘਰਾਣੇ ਉਹਨਾਂ ਦੇ ਘਰੇ ਲਾਲਾਂ ਚੱਟਦੇ ਆ, ਜੂਠਾ ਖਾਂਦੇ। ਇਸ ਕਰਕੇ ਭਰਾਓ, ਇਹ ਆਪਾਂ ਨੂੰ ਇਕੱਠੇ ਹੋ ਕੇ ਨਸਲਾਂ ਤੇ ਫਸਲਾਂ ਦੀ ਆਪਣੀ ਹੋਂਦ ਦੀ ਲੜਾਈ ਆ, ਇਹਨੂੰ ਤਕੜੇ ਹੋ ਕੇ ਲੜ ਲਈਏ। ਆਓ ਜੀ ਜਥੇਦਾਰ ਜੀ, ਜੀ ਆਇਆਂ ਨੂੰ। ਇਹ ਆਪਾਂ ਨੂੰ ਭਰਾਓ ਲੜਨੀ ਪੈਣੀ ਆ, ਤੇ ਮੇਰੇ ਵੀ ਤਕੜੇ ਹੋ ਕੇ ਲੜ ਲਈਏ, ਤੇ ਰੋਇਆਂ ਹੀ ਗੱਲ ਬਣਨੀ ਆ। ਬਾਕੀ ਇਹਨਾਂ ਦੇ ਕੋਲ ਸਭ ਕੁਝ ਹੀ ਆ, ਜੰਤਰ ਤੰਤਰ ਇਹ ਵਰਤਦੇ ਆ, ਇਹਨਾਂ ਵਰਤਦੇ ਰਹਿਣਾ, ਸਰਕਾਰਾਂ ਵਰਤਦੀਆਂ ਆਈਆਂ ਆ। 200 ਸਾਲ ਬਾਅਦ ਅੰਗਰੇਜ਼ ਕੱਢਿਆ ਸੀ, ਇਹ ਕਹਿੰਦੇ ਪੋਲੇ ਨਹੀਂ ਜਾਣ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਜੀ ਲਓਗੇ? ਜਥੇਦਾਰ ਨੂੰ ਦੇ ਦਈਏ 2 ਮਿੰਟ। ਆ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਭਰਾ ਸਾਰੇ ਵੱਖ-ਵੱਖ ਯੂਨੀਅਨ ਤੋਂ ਸਾਰੇ ਦਾ ਧੰਨਵਾਦ ਕਰਦੇ ਆ, ਪਰ ਆਪਾਂ ਇਕੱਠੇ ਹੋਈਏ। ਸਾਰਿਆਂ ਨੂੰ ਮੈਂ ਬੇਨਤੀ ਕਰਨਾ, ਜਿੰਨੀਆਂ ਵੀ ਯੂਨੀਅਨ ਇੱਥੇ ਨੇ, ਜੇ ਆਪਾਂ ਇਕੱਲੇ ਇਕੱਲੇ ਕੁੱਟ ਖਾਵਾਂਗੇ, ਤੁਸੀਂ ਆਪਣੇ ਲੀਡਰਾਂ ਦੇ ਦਬਾਅ ਪਾਓ, ਜੋ ਪਾ ਕੇ ਸਾਰੀਆਂ ਯੂਨੀਅਨ ਇਕੱਠੀਆਂ ਹੋਣ ਤੇ ਇਕੱਠੇ ਹੋ ਕੇ ਲੜਾਈ ਲੜੀਏ। ਤੇ ਜਿਹੜਾ ਆਪਣੇ ਨਾਲ ਧੱਕਾ ਹੋਣ ਡਿਆ, ਇਹ ਇਕੱਲੇ ਇਕੱਲੇ ਨੂੰ ਕੁੱਟਣਗੇ। ਜੇਕਰ ਆਪਾਂ ਇਕੱਠੇ ਨਾ ਹੋਏ ਮੇਰੇ ਵੀਰੋ, ਮੈਂ ਸਾਰੇ ਮਹਿਤਪੁਰ ਬਲਾਕ ਦੇ ਜਿੰਨੇ ਵੀ ਯੂਨੀਅਨ ਦੇ ਮੈਂਬਰ ਨੇ, ਪ੍ਰਧਾਨ ਨੇ, ਸਾਰਿਆਂ ਨੂੰ ਬੇਨਤੀ ਕਰਨਾ ਵੀ ਇਕੱਠੇ ਹੋ ਕੇ ਆਪਾਂ ਲੜਾਈ ਲੜੀਏ ਤੇ ਤਾਂ ਹੀ ਆਪਾਂ ਜਿੱਤ ਸਕਦੇ ਹਾਂ। ਆਪਾਂ ਨੂੰ ਕੋਈ ਵੀ ਨਹੀਂ ਆਪਣੇ ਨੇੜੇ ਵੀ ਨਾ ਢੁਕੇਗਾ ਜੇ ਆਪਾਂ ਇਕੱਠੇ ਹੋ ਕੇ ਲੜਾਈ ਲੜਾਂਗੇ। ਮੈਂ ਤੇ ਦੁਬਾਰੇ ਫੇਰ ਬੇਨਤੀ ਕਰਨਾ ਮੇਰੇ ਵੀਰੋ, ਜਿੰਨੇ ਮੇਰੀ ਯੂਨੀਅਨ ਵੀ ਨੇ, ਪੰਧੇਰ ਸਾਹਿਬ ਦੇ ਤੇ ਦੁਆਬੇ ਵਾਲੇ ਜਾਂ ਹੋਰ ਵੀ ਯੂਨੀਅਨ ਨੇ ਵੱਖਰੇ ਵੱਖਰੇ, ਸਾਰੇ ਇਕੱਠੇ ਹੋ ਵੀਰੋ ਤੇ ਤਾਂ ਕਰਕੇ ਆਪਣਾ ਬਚਾਉਣਾ, ਨਹੀਂ ਤੇ ਮੈਨੂੰ ਵੀ ਚੁੱਕਣਗੇ, ਦੂਜਿਆਂ ਨੂੰ ਵੀ ਚੁੱਕਣਗੇ, ਕੱਲੇ ਕੱਲੇ ਨੂੰ ਚੁੱਕਣਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਇਹਨਾਂ ਨੂੰ ਲੱਖ ਲੱਖ ਲਾਹਨਤ ਪਾਉਂਦੇ ਆ, ਇਹਨਾਂ ਨੂੰ ਇਹ ਜਿਹੜਾ ਚੇਤੇ ਕਰਾਉਂਦੇ ਆ ਕਿ ਇਹ ਜਿਹੜਾ ਕੌਮ ਆ ਏਦਾਂ ਝੁਕਣ ਵਾਲੀ ਨਹੀਂ ਗੀ। ਜੇ ਤੁਸੀਂ ਏਦਾਂ ਝੁਕਾਉਣਾ ਚਾਹੋਗੇ, ਅਸੀਂ ਏਦਾਂ ਝੁਕਣ ਵਾਲੇ ਨਹੀਂ ਗੇ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਜਿਹੜਾ ਸਾਡਾ ਸਮਾਨ ਚੋਰੀ ਕੀਤਾ, ਜੋ ਕੀਤਾ, ਬਹੁਤ ਗਲਤ ਕੀਤਾ। ਇਸ ਨੇ ਸਾਨੂੰ ਧੋਖੇ ਦੇ ਨਾਲ ਸਾਰੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਤੇ ਸਾਡਾ ਜਿਹੜਾ ਮੋਰਚਾ ਆ ਉਹ ਤਹਿਸ ਨਹਿਸ ਕੀਤਾ। ਇਹਨਾਂ ਦਾ ਇੱਕ ਐਮਐਲਏ ਆ ਘਨੌਰ, ਜੋ ਕਿ ਵੱਡਾ ਚੋਰ ਆ, ਉੱਥੋਂ ਸਾਰਾ ਸਮਾਨ ਚੋਰੀ ਕਰਕੇ ਲੈ ਗਿਆ। ਕਾਫੀ ਟਰਾਲੀਆਂ, ਕਾਫੀ ਸਮਾਨ ਜਿਹੜਾ ਉਹਦੇ ਘਰੋਂ, ਉਹਦੀ ਭੂਆ ਦੇ ਘਰੋਂ, ਉਹਦੇ ਨਾਨਕਿਆਂ ਦੇ ਘਰੋਂ ਉਹਦੇ ਬਰਾਮਦ ਹੋਇਆ। ਸੋ ਇਹ ਸਰਕਾਰ ਨੂੰ ਦੁਬਾਰਾ ਦੁਬਾਰਾ ਬੇਨਤੀ ਕਰਦੇ ਹਾਂ ਕਿ ਸਾਡੇ ਸਾਥੀਆਂ ਨੂੰ ਛੇਤੀ ਤੋਂ ਛੇਤੀ ਛੱਡੋ, ਨਹੀਂ ਤਾਂ ਇਸ ਤੋਂ ਵੀ ਵੱਡਾ ਸੰਘਰਸ਼ ਜਿਹੜਾ ਆ ਵਿੱਢਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਹਦਾ ਪੁਤਲਾ ਸਾੜਨਾ, ਸਾਰੇ ਜਣੇ ਇਹਨੂੰ ਜਰਾ ਮੂੰਹ ਕਰ ਲਓ ਤੇ ਇਹਦਾ ਜਿਹੜਾ ਅਗਨੀ ਭੇਂਟ ਕਰੀਏ ਇਹਨੂੰ।
ਦੇਖੋ ਭਰਾਓ, ਅੱਜ ਕੱਲੇ ਕੱਲੇ ਸ਼ਹਿਰ 'ਚ ਪੁਤਲਾ ਫੂਕ ਹੋਇਆ। ਮਹਿਤਪੁਰ, ਸ਼ਾਹਕੋਟ, ਲੋਹੀਆਂ, ਫਿਲੌਰ। ਇਹ ਸਾਡਾ ਹੈਗਾ ਰੋਸ। ਆਉਣ ਵਾਲੇ ਐਕਸ਼ਨ ਜਿਹੜੇ ਉਹ ਵੱਡੇ ਹੋਣੇ ਆ, ਉਹ ਇਕੱਠ ਦੇ ਹੀ ਹੋਣੇ ਆ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਵਿਸ਼ਵਾਸਘਾਤ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਨੂੰ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕੇਜਰੀਵਾਲ ਦਿੱਲੀੋਂ ਭੱਜ ਕੇ ਆਏ ਚੋਰ ਨੂੰ ਮੁਰਦਾਬਾਦ। ਘਰੋਂ ਭੱਜ ਕੇ ਆਇਆ ਚੋਰ ਪੰਜਾਬ ਦੇ ਲੋਕਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਜਰੀਵਾਲ ਚੋਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਜਰੀਵਾਲ ਭਈਆ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਦਾ ਲਾਣਾ ਵਾਲੇ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ। ਮੋਦੀ ਜੁੰਡਲੀ ਮੁਰਦਾਬਾਦ। ਮੋਦੀ ਦਾ ਠੋਕ ਹੱਥ ਠੋਕਾ ਬਣਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੂਠੇ ਵਾਅਦੇ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੋਖੇ ਨਾਲ ਗ੍ਰਿਫਤਾਰ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੇ ਸਾਥੀਆਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਸਾਡੇ ਸਾਥੀਆਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ।
ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਜਗਜੀਤ ਸਿੰਘ ਡੱਲੇਵਾਲ ਜੋ 109 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬੜਾ ਖੋਲ ਦਈਏ, ਥੋੜਾ ਖੋਲ ਦਈਏ। ਉਹ ਨਹੀਂ, ਉਹ ਇਕੱਠਾ ਰਹਿੰਦਾ ਬਾਜੂਗਾ ਉਹਦਾ।
ਉਹ ਹੈ ਬਈ ਸ਼ਰਾਬ ਪੀਤੀ ਆ, ਉਹ ਤੋਂ ਹੌਲੀ ਹੌਲੀ ਬਲਣਾ ਆ।
ਜਿੰਨੇ ਏਸੀ ਆ।